ਸਾਡੇ ਕੋਲੇ ਫੰਡ ਆਪਣੇ ਹੀ ਬਹੁਤ ਨੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜੋ ਡਿਵੈਲਪਮੈਂਟ ਕਰਨੇ, ਸਾਡਾ ਆਪਣਾ ਹੀ ਫੰਡ RDF ਦਾ ਦੇ ਦੇਣ, ਸਾਨੂੰ ਕਿਤੇ ਮੰਗਣ ਦੀ ਲੋੜ ਨਹੀਂ, ਸਾਡੀ ਸਾਰੀ ਤਰੱਕੀ ਹੋ ਜਾਣੀ ਹੈ। ਜਿੱਡੇ ਫੰਡਾਂ ਦੀ ਸਾਨੂੰ ਲੋੜ ਆ, ਸਾਡੇ ਕੋਲ ਹੈਗੇ। ਆ ਵੀ ਕਮਾਊ ਪੁੱਤ ਹੈ। ਮੰਡੀ ਬੋਰਡ ਦੇ ਤੁਸੀਂ ਕਿਸਾਨ ਭਵਨ 'ਚ ਜਾ ਕੇ ਦੇਖੋ, ਉਹਨੂੰ ਅਸੀਂ ਮੈਨੇਜ ਕੀਤਾ ਹੈ। ਪਿਛਲੇ ਸਮੇਂ 'ਚ ਉਹਦੀ ਕਮਾਈ ਕਦੇ ਵੀ 42-43 ਲੱਖ ਸਾਲ ਤੋਂ ਵਧੀ ਨਹੀਂ ਸੀਗੀ। ਜਦੋਂ ਦਾ ਮੈਂ ਚਾਰਜ ਸੰਭਾਲਿਆ, ਅਸੀਂ ਉਹਨੂੰ ਪ੍ਰੋਪਰ ਮੈਨੇਜ ਕੀਤਾ। ਜਿਹੜੀਆਂ ਉੱਥੇ ਵਗਾਰਾਂ ਸੀ, ਉਹ ਬੰਦ ਕੀਤੀਆਂ ਨੇ, ਭਾਵੇਂ ਨਾਰਾਜ਼ਗੀਆਂ ਲੈਣੀਆਂ ਪਈਆਂ ਨੇ। ਅੱਜ ਪਿਛਲੇ ਸਾਲ ਦੀ ਉਹਦੀ ਕਮਾਈ 4 ਕਰੋੜ 13 ਲੱਖ 15 ਹਜ਼ਾਰ ਰੁਪਏ ਹੈ, 11 ਗੁਣਾ ਉਹਦੀ ਕਮਾਈ ਵਧੀ ਹੈ। ਮੰਡੀਆਂ ਬੋਰਡ 'ਚ ਜਿਹੜੇ ਅਸੀਂ ਦਰਖਤ ਵੀ ਲਾ ਰਹੇ ਹਾਂ ਜਾਂ ATM ਲਾ ਰਹੇ ਹਾਂ, ਹੁਣ ਕਾਫੀ ਮੰਡੀਆਂ 'ਚ ਅਸੀਂ ATM ਲਾ ਰਹੇ ਹਾਂ, ਉਹ ਤੋਂ ਸਾਨੂੰ ਕਿਰਾਇਆ ਆਊਗਾ। ਯੂਨੀਪੋਲ ਲਾ ਰਹੇ ਹਾਂ, ਉਹ ਤੋਂ ਸਾਨੂੰ ਕਿਰਾਇਆ ਆਊਗਾ। ਔਰ ਜਿਹੜੇ ਮੰਡੀ ਬੋਰਡ ਦੇ ਸਾਡੇ ਸ਼ੈੱਡ ਨੇ, ਇਹ ਸਿਰਫ ਡੇਢ ਮਹੀਨਾ ਹਾੜੀ ਸੀਜ਼ਨ, ਡੇਢ ਮਹੀਨਾ ਇੱਕ ਸੀਜ਼ਨ 'ਚ ਵਰਤੋਂ 'ਚ ਆਉਂਦੇ ਨੇ, ਇੱਕ ਡੇਢ ਮਹੀਨਾ ਇੱਕ ਸੀਜ਼ਨ 'ਚ, ਬਾਕੀ 9 ਮਹੀਨੇ ਸ਼ੈੱਡ ਇਹ ਖਾਲੀ ਰਹਿੰਦੇ ਨੇ। ਜਦੋਂ ਖਾਲੀ ਰਹਿੰਦੇ ਨੇ, ਉਦੋਂ ਤਿਉਹਾਰਾਂ ਦਾ ਸੀਜ਼ਨ ਹੁੰਦਾ ਹੈ, ਵਿਆਹਾਂ ਦਾ ਸੀਜ਼ਨ ਹੁੰਦਾ ਹੈ। ਅਸੀਂ ਫੈਸਲਾ ਕੀਤਾ ਕਿ ਮੰਡੀ ਬੋਰਡ ਦੇ ਸਾਰੇ ਸ਼ੈੱਡ ਆਮ ਪਬਲਿਕ ਵਾਸਤੇ ਅਸੀਂ ਖੋਲ੍ਹਤੇ। ਜਿਹੜੇ ਮੈਰਿਜ ਪੈਲੇਸ 'ਚ ਅਸੀਂ 3 ਲੱਖ, 4 ਲੱਖ ਰੁਪਈਆ ਦੇ ਕੇ ਫੰਕਸ਼ਨ ਕਰਦੇ ਸੀ, ਅਸੀਂ 25,000 ਰੁਪਏ ਦੇ ਵਿੱਚ ਕਿਸੇ ਵੀ ਸ਼ੈੱਡ ਥੱਲੇ ਕੋਈ ਵਿਆਹ ਦਾ ਫੰਕਸ਼ਨ ਕਰਨਾ ਹੈ, ਅਲਾਓ ਕਰਤਾ ਪੂਰੇ ਪੰਜਾਬ 'ਚ। ਜਿੱਥੇ ਵੀ ਕੋਈ ਨਜਾਇਜ਼ ਕਬਜ਼ੇ ਨੇ, ਅਸੀਂ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ, ਖਾਲੀ ਕਰਾਵਾਂਗੇ ਸਾਰੇ। ਸਾਡੇ ਕੋਲੇ ਤਕਰੀਬਨ 65% ਅਸਾਮੀਆਂ ਖਾਲੀ ਨੇ। ਅਸੀਂ ਸਰਕਾਰ ਨੂੰ ਲਿਖਿਆ ਰੈਗੂਲਰ ਭਰਤੀ ਵਾਸਤੇ, ਕਿਉਂਕਿ ਮੈਂ ਚਾਹੁੰਦਾ ਕੱਚੇ ਮੁਲਾਜ਼ਮ ਰੱਖਣ ਦੀ ਬਜਾਏ ਰੈਗੂਲਰ ਭਰਤੀ ਕੀਤੀ ਜਾਵੇ। ਜਿੰਨੇ ਰੈਗੂਲਰ ਮੁਲਾਜ਼ਮ ਭਰਤੀ ਹੋਣਗੇ, ਉਹ ਵਧੀਆ ਤਰੀਕੇ ਨਾਲ, ਜ਼ਿਆਦਾ ਜ਼ਿੰਮੇਵਾਰੀ ਨਾਲ ਕੰਮ ਕਰਨਗੇ ਤੇ ਉਹ ਵੀ ਸਾਨੂੰ ਉਮੀਦ ਹੈ ਜਲਦੀ ਕਲੀਅਰ ਹੋ ਜਾਊਗਾ, ਫਿਰ ਅਸੀਂ ਪੱਕੇ ਮੁਲਾਜ਼ਮ। ਪਰ ਆਉਣ ਵਾਲੇ ਸਮੇਂ 'ਚ ਪੂਰੀ ਮਨੁੱਖਤਾ ਨੂੰ ਖਤਰਾ ਹੈ। ਤੁਸੀਂ ਦੇਖਿਆ ਕਿ ਐਤਕੀ 45 ਡਿਗਰੀ ਟੈਂਪਰੇਚਰ ਦੇ ਉੱਤੇ ਦਰਖਤਾਂ ਦੇ ਪੱਤੇ ਝੁਲਸ ਗਏ, ਛੋਟੇ ਦਰਖਤ ਤਕਰੀਬਨ ਖਤਮ ਹੀ ਹੋ ਗਏ। ਜੇ ਟੈਂਪਰੇਚਰ ਵੱਧ ਕੇ 55 ਜਾਂ 60 ਡਿਗਰੀ ਪਹੁੰਚ ਜਾਂਦਾ ਹੈ, ਤਾਂ ਦਰਖਤ ਵੀ ਸੜਨਗੇ, ਇਨਸਾਨੀਅਤ ਵੀ ਝੁਲਸੀ ਜਾਊ, ਪਸ਼ੂ ਪੰਛੀ ਸਭ ਝੁਲਸੇ ਜਾਣਗੇ। ਇਸ ਲਈ ਇਹਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਧਰਤੀ ਤੇ ਵੱਧ ਤੋਂ ਵੱਧ ਦਰਖਤ ਲਾਈਏ। ਜਿਹੜੇ ਸਾਡੇ ਗਲੇਸ਼ੀਅਰ ਪਿਘਲ ਰਹੇ ਨੇ ਤਪਸ਼ ਨਾਲ, ਉਹ ਵੀ ਤਾਂ ਹੀ ਰੁਕਣਗੇ ਜੇ ਵਾਤਾਵਰਨ ਦੇ ਵਿੱਚ ਦਰਖਤ ਲੱਗਣਗੇ।
ਪਿਛਲੇ ਸਾਲ 33,445 ਦਰਖਤ ਲਾਏ ਸੀ। ਐਤਕੀ ਅਸੀਂ 35,000 ਦਾ ਟੀਚਾ ਰੱਖਿਆ, ਪਰੰਤੂ ਅਸੀਂ ਵੱਧ ਦਰਖਤ ਲਾਵਾਂਗੇ, ਅਸੀਂ ਲੱਗੇ ਹੋਏ ਹਾਂ। ਪਿਛਲੇ 15 ਦਿਨਾਂ ਤੋਂ ਪੰਜਾਬ ਦੀਆਂ ਸਾਰੀਆਂ ਮੰਡੀਆਂ 'ਚ ਜਾ ਰਹੇ ਹਾਂ ਔਰ ਵੱਖ-ਵੱਖ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਜਿਹੜੀਆਂ ਲੋਕ ਸੇਵਾ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ, ਆੜ੍ਹਤੀ ਭਰਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ, ਸ਼ੈਲਰ ਐਸੋਸੀਏਸ਼ਨ ਨੂੰ ਵੀ ਬੇਨਤੀ ਕਰ ਰਹੇ ਹਾਂ, ਮੰਡੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਾਈਏ ਤਾਂ ਕਿ ਵਾਤਾਵਰਨ ਨੂੰ ਬਚਾ ਸਕੀਏ। ਪਰ ਫਿਲਹਾਲ ਸਾਡੇ ਮਾਣਯੋਗ ਮੰਤਰੀ ਜੀ ਰਹੇ ਨੇ, ਹੁਣ ਤਾਂ ਮੈਂਬਰ ਪਾਰਲੀਮੈਂਟ ਬਣ ਗਏ ਗੁਰਮੀਤ ਸਿੰਘ ਮੀਤ ਹੇਅਰ ਜੀ, ਉਹਨਾਂ ਦੀ ਪੁੱਛਗਿੱਛ ਦੇ ਨਾਲ ਅਸੀਂ ਇਹ ਸੜਕਾਂ ਦੀ ਰਿਪੇਅਰ ਵਾਸਤੇ ਕੰਮ ਸ਼ੁਰੂ ਕਰ ਰਹੇ ਹਾਂ। ਜੋ ਉਹਨਾਂ ਨੇ ਕਿਹਾ ਸੀ, 100% ਅਸੀਂ ਇਸ ਦੀ ਰਿਪੇਅਰ ਅਗਲੀਆਂ ਅਗਸਤ ਮਹੀਨੇ 'ਚ ਮੈਕਸੀਮਮ ਅਸੀਂ ਕਰ ਦਾਂਗੇ ਇਹਦਾ ਅਨਾਉਂਸ।
ਸਰ, ਅੱਜ ਬਰਨਾਲਾ ਵਿਖੇ ਆਏ ਹੋ ਤੇ ਕਿਸ ਮੰਤਵ ਲਈ ਆਏ ਹੋ ਤੇ ਕੀ ਗੱਲ?
ਅੱਜ ਦਾ ਸਾਡਾ ਮਕਸਦ ਸੀਗਾ ਕਿ ਮੰਡੀਆਂ ਦੇ ਵਿੱਚ ਦਰਖਤ ਲਗਾਏ ਜਾਣ, ਕਿਉਂਕਿ ਜਿਸ ਤਰ੍ਹਾਂ ਤਪਸ਼ ਵੱਧ ਰਹੀ ਹੈ, ਇਹਦੇ ਨਾਲ ਸਾਡੀ ਧਰਤੀ ਨੂੰ ਖਤਰਾ ਹੈ, ਆਉਣ ਵਾਲੇ ਸਮੇਂ 'ਚ ਪੂਰੀ ਮਨੁੱਖਤਾ ਨੂੰ ਖਤਰਾ ਹੈ। ਤੁਸੀਂ ਦੇਖਿਆ ਕਿ ਐਤਕੀ 45 ਡਿਗਰੀ ਟੈਂਪਰੇਚਰ ਦੇ ਉੱਤੇ ਦਰਖਤਾਂ ਦੇ ਪੱਤੇ ਝੁਲਸ ਗਏ, ਛੋਟੇ ਦਰਖਤ ਤਕਰੀਬਨ ਖਤਮ ਹੀ ਹੋ ਗਏ। ਜੇ ਟੈਂਪਰੇਚਰ ਵੱਧ ਕੇ 55 ਜਾਂ 60 ਡਿਗਰੀ 'ਚ ਪਹੁੰਚ ਜਾਂਦਾ ਹੈ, ਤਾਂ ਦਰਖਤ ਵੀ ਸੜਨਗੇ, ਇਨਸਾਨੀਅਤ ਵੀ ਝੁਲਸੀ ਜਾਊ, ਪਸ਼ੂ ਪੰਛੀ ਸਭ ਝੁਲਸੇ ਜਾਣਗੇ। ਇਸ ਲਈ ਇਹਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਧਰਤੀ ਤੇ ਵੱਧ ਤੋਂ ਵੱਧ ਦਰਖਤ ਲਾਈਏ। ਜਿਹੜੇ ਸਾਡੇ ਗਲੇਸ਼ੀਅਰ ਪਿਘਲ ਰਹੇ ਨੇ ਤਪਸ਼ ਨਾਲ, ਉਹ ਵੀ ਤਾਂ ਹੀ ਰੁਕਣਗੇ ਜੇ ਵਾਤਾਵਰਨ ਦੇ ਵਿੱਚ ਦਰਖਤ ਲੱਗਣਗੇ।